ਕਿਦਾਂ ਨੇ ਹਾਲਾਤ ਨੇ ਘਰ ਦੇ ਦੇਖੇ ਬਹੁਤ ਮੁਸ਼ਕਿਲ ਹੈ ਰਲ ਕੇ ਜ਼ਿੰਦਗੀ ਕੱਟ ਰਿਹਾ ਪਰ ਹਾਲਾਤ ਬੜੇ ਮਾੜੇ ਨੇ ਸਾਡੇ ਬਹੁਤ ਮਾੜੇ ਆ ਉਹ ਤੁਹਾਨੂੰ ਹੀ ਪਤਾ ਲੱਗਦਾ ਪਿਆ ਤੁਸੀਂ ਦੇਖ ਰਹੇ ਹੋ ਘਰ ਵੀ ਸਾਡਾ ਬਹੁਤ ਮਾੜਾ ਵਾਹ ਇਨਾਂ ਦੀ ਛੱਤ ਆ ਜਦੋਂ ਤੋਪਾਂ ਨਹੀਂ ਤੇ ਅਸੀਂ ਛੱਡਦੇ ਆ ਜਦੋਂ ਮੀਂਹ ਪੈਂਦਾ ਤੇ ਅਸੀਂ ਭਿੱਜ ਜਾਂਦੇ ਆ ਸਾਰਾ ਅੰਦਰ ਪਾਣੀ ਆ ਜਾਂਦਾ ਤੇ ਬਾਕੀ ਸਾਡਾ ਰੋਟੀ ਪਾਣੀ ਦਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਵਾ ਕਿਉਂਕਿ ਜਦੋਂ ਸਾਡੇ ਹੱਥ ਪੈਰ ਮਾੜੇ ਮੋਟੇ ਚੱਲਦੇ ਸੀ ਤੇ ਅਸੀਂ ਮਾੜਾ ਮੋਟਾ ਕਰਕੇ ਦੋਵੇਂ ਜੀ ਖਾਂਦੇ ਸੀ ਕਿ ਇਹ ਇਨਾਂ ਕੋਲ ਨਹੀਂ ਸੀ ਹੁੰਦਾ ਤੇ ਮੈਂ ਚਲੋ ਮਸ਼ੀਨ ਮਸ਼ੀਨ ਚਲਾਉਂਦੀ ਮਾੜਾ ਮੋਟਾ ਸੜਾ ਸਰਕਲ ਚੱਲਦਾ ਸੀ ਹੁਣ ਮੇਰੀਆਂ ਅੱਖਾਂ ਵੀ ਤਾਕਦਾ ਨਹੀਂ ਪਾਉਂਦੀਆਂ ਜਿੱਥੋਂ ਸਾਡੇ ਹਾਲਾਤ ਜਿਆਦਾ ਮਾੜੇ ਹੋ ਗਏ ਇੱਕ ਸਾਡਾ ਬੱਚਾ ਵੀ ਹੈ ਮੈਂ ਕਿਨਵਾਸੀ ਪੜਾਉਣ ਵਾਸਤੇ ਉੱਤਰ ਲੈ ਲਿਆ ਨੇ ਸਰਕਾਰੀ ਸਕੂਲ ਪਾਇਆ ਵਾ ਉੱਥੇ ਪੜਦਾ ਵਾ ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ ਚਲੋ ਕਾਪੀਆਂ-ਕੁਪੀਆਂ ਮੁਸ਼ਕਲ ਹੁੰਦੀ ਲੈਣ ਦੀ ਬਾਕੀ ਸਾਰਾ ਖਰਚਾ ਆਪ ਕਰ ਲਿਆ ਮੇਰੇ ਬੱਚੇ ਦਾ ਤੇ ਸਾਡੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਕਿਸੇ ਵਲੇ ਦਿਹਾੜੀ ਮਿਲਦੀ ਇਹਨਾਂ ਨੂੰ ਕਿਸੇ ਵਲੇ ਨਹੀਂ ਮਿਲਦੀ ਇਸ ਤਰ੍ਹਾਂ ਮਿਲਾਬ ਕਿਸ ਤਰ੍ਹਾਂ ਐਸੀ ਦਿਹਾੜੀ ਦਊਂਗਾ ਸਾਡਾ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ ਮੇਰੀਆਂ ਭੈਣਾਂ ਨੇ ਕੀਤੀ ਕਿਸ ਤਰ੍ਹਾਂ ਦੀ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਕਿ ਬਾਅਦ ਚੋ ਇਸਰਾਈ ਜ਼ਿੰਦਗੀ ਹੋਈ ਹੈ ਕਿ ਮਾਪਿਆਂ ਚਲੇ ਗਏ ਹਾਂ ਜੀ ਮਾਪਿਆਂ ਤੋਂ ਬਾਅਦ ਹੀ ਇਦਾਂ ਦੀ ਜ਼ਿੰਦਗੀ ਹੋਈ ਹੈ ਬਾਕੀ ਜੋ ਵੀ ਕੁਝ ਅਦਾਸੀ ਠੀਕ ਸੀਗਾ ਮਾਪਿਆਂ ਦੇ ਹੁੰਦੇ ਤਾਂ ਬਹੁਤ ਐਸ਼ ਕੀਤੀ ਐ ਇਸ ਪਰਿਵਾਰ ਨੂੰ ਤੇ ਮੈਨੂੰ ਬਾਕੀ ਖਲਾਅ ਸਾਡੇ ਬਾਅਦ ਮਾੜੇ ਹੋਏ ਆਪਣੇ ਮਾਪੇ ਦੇ ਬਾਅਦ ਸੱਸ਼ੀ ਗੱਲ ਜੀ ਸਾਰਿਆਂ ਨੂੰ ਦੂਸਰੀ ਜਗ੍ਹਾ ਦਾ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਸਿੱਕਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿ ਰਹੀ ਤੁਹਾਨੂੰ ਇੱਕ ਜੋੜੇ ਨਾਲ ਮਿਲਾਨ ਜਾ ਰਹੇ ਹਾਂ ਜਿਹੜੀ ਕਿ ਵੱਖਰੀ ਜੋੜੀ ਹੈ ਹਾਈਟ ਇੱਕ ਦੀ 3 ਫੁੱਟ ਹੈ ਤੇ ਇੱਕ ਦੀ 4 ਫੁੱਟ ਹੈ ਦੋਵੇਂ ਮੀਆਂ ਬੀਬੀ ਜ਼ਿੰਦਗੀ ਕੱਟ ਰਹੇ ਨੇ ਪਰ ਇਹ ਹੈ ਕਿ ਮੁਸ਼ਕਿਲ ਹਾਲਾਤ ਨੇ ਬਹੁਤ ਮੁਸ਼ਕਿਲਾਂ ਜ਼ਿੰਦਗੀ ਕੱਟਣੀ ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਰੱਬ ਨਾਲ ਸ਼ਿਕਾਇਤ ਕਰਦੇ ਨੇ ਕਿ ਰੱਬਾ ਸਾਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ ਪਰ ਇਹ ਫਿਰ ਵੀ ਰੱਬ ਦੀ ਰਜ਼ਾ ਤੇ ਰਹਿ ਕੇ ਜ਼ਿੰਦਗੀ ਜੀ ਰਹੇ ਨੇ ਮੁਸ਼ਕਿਲ ਹਾਲਾਤ ਨੇ ਤਾਂ ਨਾਲ ਗੱਲ ਬਦ ਕਰਾ ਲੰਨੇ ਆ ਸਰਨਰ ਦੇ ਬਜੂਦ ਨੇ ਗੱਲ ਕਰਦੇ ਆ ਆਖਿਰ ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਹੈ ਕਿਉਂਕਿ ਇੱਕ ਵੱਖਰਾ ਦੇਖਣ ਨੂੰ ਮਿਲਿਆ ਕਿ ਹਾਈਟ ਛੋਟੀ ਹੈ ਦੋਵਾਂ ਦੀ ਫਿਰ ਵੀ ਜ਼ਿੰਦਗੀ ਕੱਟਣੀ ਔਖੀ ਹੋਈ ਹੈ ਪਰ ਸਾਥ ਕੱਟ ਰਹੇ ਨੇ ਅੱਲਾ ਦਾ ਸ਼ਸ਼ੀਕਲ ਜੀ ਸ਼ਸ਼ੀਕਲ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਰਜਵੰਤ ਕੋਰ ਕਿੱਦਾਂ ਨੇ ਹਾਲਾਤ ਨੇ ਕਰਦੇ ਦੇਖੇ ਬਹੁਤ ਮੁਸ਼ਕਿਲ ਹੈ ਰਲ ਕੇ ਜ਼ਿੰਦਗੀ ਕੱਟਣੇ ਉਪਰ ਹਾਲਾਤ ਬੜੇ ਮਾੜੇ ਨੇ ਕੀ ਕਿਸ ਤਰ੍ਹਾਂ ਦੇ ਹਾਲਾਤ ਹੈ ਹਾਂ ਸਾਡੇ ਬਹੁਤ ਮਾੜੇ ਆ ਉਹ ਤੁਹਾਨੂੰ ਹੀ ਪਤਾ ਲੱਗਦਾ ਪਿਆ ਤੁਸੀਂ ਦੇਖ ਰਹੇ ਹੋ ਜੀ ਜੀ ਤੇ ਹਾਲਾਤ ਬਹੁਤ ਮਾੜੇ ਆ ਘਰ ਵੀ ਸਾਡਾ ਬਹੁਤ ਮਾੜਾ ਵਾ ਟੀਨਾਂ ਦੀ ਛੱਤ ਆ ਜਦੋਂ ਧੋਪਾਂ ਨਹੀਂ ਤੇ ਅਸੀਂ ਛੱਡਦੇ ਆ ਜਦੋਂ ਮੀਂਹ ਪੰਦਾ ਤੇ ਅਸੀਂ ਭਿੱਜ ਜਾਂਦੇ ਆ ਸਾਰਾ ਅੰਦਰ ਪਾਣੀ ਆ ਜਾਂਦਾ ਵਾ ਤੇ ਬਾਕੀ ਸਾਡਾ ਰੋਟੀ ਪਾਣੀ ਦਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਵਾ ਕਿਉਂਕਿ ਜਦੋਂ ਸਾਡੇ ਹੱਥ ਪੈਰ ਮਾੜੇ ਮੋਟੇ ਚੱਲਦੇ ਸੀ ਤੇ ਅਸੀਂ ਮਾੜਾ ਮੋਟਾ ਕਰਕੇ ਦੋਵੇਂ ਜੀ ਖਾਂਦੇ ਸੀ ਇਹ ਇਹਨਾਂ ਕੋਲ ਨਹੀਂ ਚੰਦਾ ਤੇ ਮੈਚ ਲੋ ਮਸ਼ੀਨ ਮਸ਼ੀਨ ਚਲਦੀ ਮਾੜਾ ਮੋਟਾ ਸੜਾ ਸਰਕਲ ਚਲਦਾ ਹੀ ਹੁਣ ਮੇਰੀਆਂ ਅੱਖਾਂ ਵੀ ਤਾਕਾ ਨਹੀਂ ਪਾਉਂਦੀਆਂ ਤੇ ਜਿੱਥੇ ਤੱਕ ਜਿੱਥੇ ਸਾਡੇ ਹਾਲਾਤ ਜਿਆਦਾ ਮਾੜੇ ਹੋ ਗਏ ਇੱਕ ਸਾਡਾ ਬੱਚਾ ਵੀ ਹੈ ਬੱਚੇ ਨੂੰ ਅਸੀਂ ਪੜਾਉਣ ਵਾਸਤੇ ਤਰ ਲੈ ਲੈਨੇ ਸਰਕਾਰੀ ਸਕੂਲ ਪਾਇਆ ਵਾ ਉੱਥੇ ਪੜਦਾ ਵਾ ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ ਚਲੋ ਕਾਪੀਆਂ ਕੁੱਪੀਆਂ ਮੁਸ਼ਕਲ ਹੁੰਦੀ ਲੈਣ ਦੀ ਬਾਕੀ ਸਾਰਾ ਖਰਚਾ ਆਪ ਕਰ ਲਿਆ ਮੇਰੇ ਬੱਚੇ ਦਾ ਤੇ ਸਾਡੇ ਹਾਲਾਤ ਬਹੁਤ ਜਿਆਦਾ ਮਾੜੇ ਆ ਕਿਸੇ ਵਲੇ ਦਿਹਾੜੀ ਮਿਲਦੀ ਇਹਨਾਂ ਨੂੰ ਕਿਸੇ ਵਲੇ ਨਹੀਂ ਮਿਲਦੀ ਜੇ ਦਿਹਾੜੀ ਮਿਲ ਜਾਂਦੀ ਹੈ ਤੇ ਦਿਹਾੜੀਦਾਰ ਪੈਸਾ ਨਹੀਂ ਦਿੰਦੇ ਫੇਰ ਵੀ ਸਾਨੂੰ ਮੁਸ਼ਕਲ ਹੋ ਜਾਂਦੀ ਹੈ ਫੇਰ ਅਸੀਂ ਸੋ ਕੋ ਜਿਆਦਾ ਕਲਪ ਜਾਂਦੇ ਆ ਵੀ ਲੈ ਕੰਮ ਕਰਕੇ ਵੀ ਪੈਸੇ ਨਹੀਂ ਮਿਲੇ ਖਾਣ ਵਾਸਤੇ ਤੇ ਕੰਮ ਕਰਨ ਦਾ ਤੇ ਜੇ ਖਾਣਾ ਨਾ ਮਿਲੇ ਤੇ ਕੰਮ ਕਰਨ ਦਾ ਵੀ ਕੀ ਫਾਇਦਾ ਵਾ ਤੇ ਸਾਡੇ ਹਾਲਾਤ ਬਹੁਤ ਮਾੜੇ ਆ ਕਿਸ ਤਰ੍ਹਾਂ ਮਿਲ ਆ ਕਿਸ ਤਰ੍ਹਾਂ ਐਸੀ ਧੜੀ ਤੋਂ ਉੰਦਰ ਸਾਡਾ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ ਮੇਰੀਆਂ ਭੈਣਾਂ ਨੇ ਕੀਤੀ ਇਹਦੀ ਵੀ ਭੈਣ ਨੇ ਕੀਤੀ ਹਾਂਜੀ ਦੋਨਾਂ ਨੇ ਦੋਨਾਂ ਦੀ ਸ਼ਾਦੀ ਉਹਨਾਂ ਨੇ ਕੀਤੀ ਪਹਿਨ ਪਰਮਾਨੇ ਤੇ ਕਿਸ ਤਰ੍ਹਾਂ ਦੀ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਕਿ ਬਾਅਦ ਚੋਂ ਇਸ ਤਰ੍ਹਾਂ ਦੀ ਜ਼ਿੰਦਗੀ ਹੋਈ ਹੈ ਕਿ ਮਾਪਿਆਂ ਚਲੇ ਗਏ ਕਿਸ ਤਰ੍ਹਾਂ ਹਾਂਜੀ ਮਾਪਿਆਂ ਤੋਂ ਬਾਅਦ ਹੀ ਇਦਾਂ ਦੀ ਜ਼ਿੰਦਗੀ ਹੋਈ ਹੈ ਬਾਕੀ ਜੋ ਵੀ ਕੁਝ ਅਗਾ ਸੀ ਠੀਕ ਸੀਗਾ ਮਾਪਿਆਂ ਦੇ ਹੁੰਦੇ ਤਾਂ ਬਹੁਤ ਐਸ਼ ਕੀਤੀ ਏ ਇਸ ਪਰਿਵਾਰ ਨੂੰ ਤੇ ਮਾਂ ਨੂੰ ਬਾਕੀ ਖਲਾਅ ਅੱਛਾ ਦੇ ਬਾਤ ਮਾੜੇ ਹੋਏ ਆਪਣੇ ਮਾਂ-ਬਾਪ ਦੇ ਬਾਅਦ ਅੱਛਾ ਤੇ ਕਦੀ ਰੱਬ ਨਾਲ ਸ਼ਿਕਵਾ ਹੁੰਦਾ ਵਾ ਕਿਉਂਕਿ ਰੱਬ ਨਾਲ ਅਕਸਰ ਹਰ ਕੋਈ ਨਾਰਾਜ਼ ਕੀ ਕਰਦਾ ਤੁਹਾਡੇ ਕੋਲ ਤੇ ਤੁਸੀਂ ਤੇ ਠੀਕੇ ਵੀ ਇਹ ਹਾਲਾਤ ਤੁਹਾਡੇ ਮਾੜੇ ਤੇ ਕੋਈ ਹੁੰਦਾ ਵਾ ਕਿ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਰੱਬਾ ਹੂੰ ਕਿਸ ਤਰ੍ਹਾਂ ਦੀ ਕਰਦੀ ਹੈ ਤੇ ਉਹ ਤੋਂ ਹਾਈਟ ਵੀ ਨਹੀਂ ਦਿੰਦੀ ਕਿ ਕੰਮ-ਕਾਰ ਕਰਨ ਜੋਗੇ ਹੁੰਦੇ ਆਪਾਂ ਬਸ ਇਹੋ ਹੀ ਸ਼ਿਕਵਾ ਹੁੰਦਾ ਆ ਵੀ ਜੇ ਤੂੰ ਸਨ ਬਣਾਇਆ ਸੀ ਜਿੱਦਾਂ ਦਾ ਤੇ ਸਾਡੇ ਹਾਲਾਤ ਚੰਗੇ ਬਣਾ ਦਿੰਦਾ ਸਾਡਾ ਕਾਰੋਬਾਰ ਹੁੰਦਾ ਸਾਡਾ ਘਰਬਾਰ ਚੰਗਾ ਹੁੰਦਾ ਜਿੱਥੇ ਅਸੀਂ ਸੋਹਣੀ ਤਰ੍ਹਾਂ ਰਹਿ ਸਕਦੇ ਕੋਈ ਸਾਨੂੰ ਮੰਜਾਕ ਨਾ ਕਰਦਾ ਵੀ ਕਿੱਥੇ ਰਹਿੰਦੇ ਪਿਓ ਕੀ ਕਰਦੇ ਪਿਓ ਤੁਹਾਡੇ ਕੋ ਤੇ ਖਾਣ ਨੂੰ ਵੀ ਨਹੀਂ ਹੈਗਾ ਭਾਵੇਂ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ ਪਰ ਫਿਰ ਵੀ ਅਗਲਾ ਗੱਲ ਕਰ ਦਿੰਦਾ ਵਾ ਵੀ ਤੁਹਾਡੇ ਘਰ ਤੇ ਖਾਣ ਨੂੰ ਨਹੀਂ ਹੈਗਾ ਤੁਹਾਡੇ ਕੋਲ ਕੀ ਆਈਏ ਚਲੋ ਇੱਥੋਂ ਫਿਰ ਹੁੰਦਾ ਵਾ ਪ੍ਰਭੂ ਦੇ ਨਾਲ ਗੁਸਾ ਗਿਲਾ ਵੀ ਤੁਸੀਂ ਸਾਨੂੰ ਦੇ ਬਣਾਇਆ ਸੀ ਜੇ ਚੰਗੇ ਨਹੀਂ ਸੀ ਬਣਾਣਾ ਤੇ ਸਾਡੇ ਹਾਲਾਤ ਹੀ ਚੰਗੇ ਰੱਖ ਦਿੰਦੇ ਹਾਂ ਜੀ ਘਰ ਜਿਹੜਾ ਵਾ ਕਿ ਇਹ ਆਪਣਾ ਘਰ ਹੈ ਘਰ ਸਾਡਾ ਹੁਣ ਆਪਣਾ ਵਾ ਇਹ ਸਾਨੂੰ ਨਿਹੰਗ ਸਿੰਘ ਨੇ ਦਿੱਤੀ ਜਗਾ ਉਹਦੇ ਵਿੱਚ ਅਸੀਂ ਬਣਾਇਆ ਵਾ ਆਪਾਂ ਆਪਣੇ ਕੋਲੋਂ ਪੈਸਾ ਨਹੀਂ ਲਾਇਆ ਸਾਨੂੰ ਇੱਥੇ ਰੋਡ ਬੰਨਦਾ ਪਿਆ ਸੀ ਰੋਡ ਵਾਲਿਆਂ ਦੇ ਨਾਲੇ ਨੌਕਰੀ ਕਰਦੇ ਸੀ ਉਹਨਾਂ ਦੀ ਜੀਐਸਪੀ ਦੀ ਰਾਤੀ ਰਾਖੀ ਕਰਦੇ ਸੀ ਠੰਡਾਂ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਟੱਟਾ ਸੀਮਿੰਟ ਵਗੈਰਾ ਦਿੱਤਾ ਤੇ ਇੰਨਾ ਕੋਸੇ ਬਣਾਇਆ ਮਾੜਾ ਮੋਟਾ ਜੋ ਵੀ ਟੀਨਾਂ ਦੀ ਛਾਤ ਆ ਅੱਛਾ ਤੇ ਕਿਹਜਰਾ ਗੁਜ਼ਾਰਾ ਕਿੱਦਾ ਚੱਲਦਾ ਉਹਨਾਂ ਦਾ ਗੁਜ਼ਾਰਾ ਇੰਨਾ ਹੀ ਭਾਜੀ ਜੇ ਦਿਹਾੜੀ ਮਿਲ ਜਾਂਦੀ ਤੇ ਖਾ ਲਈਦੀ ਜੇ ਨਹੀਂ ਦਿਹਾੜੀ ਮਿਲਦੀ ਤੇ ਚੁੱਕ ਕਰਕੇ ਬੈਠ ਜਾਂਦਾ ਵਾ ਆਪਣੇ ਬੱਚੇ ਵਾਸਤੇ ਰੱਖ ਲਈਦਾ ਵਾ ਵੀ ਬੱਚਾ ਨਾਲ ਸਾਡਾ ਭੁੱਖਾ ਰਵੇ ਨਾ ਪੈਸੇ ਤੋਂ ਨਾ ਤਰਸੇ ਔਰ ਸਾਬ ਨਾਲ ਪੈਸਾ ਵਰਤ ਲਈਦਾ ਬੱਚੇ ਲਈ ਕੀ ਸੁਪਨੇ ਲੇ ਕਿਉਂਕਿ ਦੇਖਿਆ ਵਕਸਰ ਮਾਪੇ ਬੱਚੇ ਲਈ ਸੁਪਨੇ ਸਜਾਂਦਾ ਕਿ ਸੁਪਨੇ ਬੱਚੇ ਵਾਸਤੇ ਤੇ ਮੇਰੇ بڑے ਉੱਚੇ ਸੁਪਨੇ ਆ ਕਿ ਮੇਰਾ ਬੱਚਾ ਕੋਈ ਸਰਕਾਰੀ ਨੌਕਰੀ ਕਰੇ ਸਰਕਾਰੀ ਨੌਕਰੀ ਕਰੇ ਹੋਰ ਮੇਰੇ ਬੱਚੇ ਦੇ ਮੇਰੇ ਨਾਲ ਉਹ ਉੱਚੇ ਸੁਪਨੇ ਆ ਕਿ ਮੈਂ ਫੌਜੀ ਬਣਾ ਜਾਂ ਪੁਲਿਸ ਚ ਬਣਾ ਤੇ ਮੈਂ ਕਿੰਨੇ ਚਿਰ ਕੋਈ ਵੀ ਨੌਕਰੀ ਮਿਲੇ ਪਰ ਇਹਨੂੰ ਸਰਕਾਰੀ ਮਿਲੇ ਕਿ ਕੱਲ ਨੂੰ ਮਾਪਿਆਂ ਨੂੰ ਨਾ ਕੋਈ ਵੀ ਮੇਰੇ ਮਾਪਿਆਂ ਨੇ ਮੇਰੇ ਵਾਸਤੇ ਕੀ ਸੋਚਿਆ ਅਸੀਂ ਸੋਚਣ ਜੋਗੇ ਤੇ ਹੈ ਨਹੀਂ ਪਰ ਫਿਰ ਵੀ ਸੋਚਦੇ ਆ ਕਿ ਅਸੀਂ ਕਿਸੇ ਤਰੀਕੇ ਨਾਲ ਇਹਦੇ ਵਾਸਤੇ ਕੁਝ ਬਣਾਈਏ ਕੁਝ ਕਰੀਏ ਜੀ ਅ ਤੁਸੀਂ ਦਿਹਾੜੀ ਤੇ ਜਾਂਦੇ ਕਿੰਨੇ ਦਿਹਾੜੀ ਨਹੀਂ ਮਿਲਦੀ ਕਿਉਂ ਕਿ ਗੱਲ ਕੀ ਹੁੰਦੀ ਹੈ ਹਾਂ ਜੀ ਗੱਲ ਕੀ ਹੁੰਦੀ ਦਿਹਾੜੀ ਕਿਉਂ ਨਹੀਂ ਮਿਲਦੀ ਦਾਰੇ ਨੀ ਮਿਲਦੇ ਕੰਮ ਨਹੀਂ ਹੁੰਦਾ ਦੇਖੋ ਕੰਮ ਨਹੀਂ ਕੋਈ ਹੁੰਦਾ ਤੈਨੂੰ ਰੱਤੀਏ ਕੀ ਕਰਨਾ ਕੱਲ ਨਿਕਲ ਛੁੱਟੀ ਕਰ ਲੈ ਅੱਛਾ ਇੱਤਨਾ ਵੀ ਲੋਕ ਵਿਹਾਰ ਕਰਦੇ ਤੁਹਾਡੇ ਕੀ ਮਨ ਚ ਫਿਰ ਕੀ ਆਉਂਦਾ ਫਿਰ ਕੀ ਆਣਾ ਫਿਰ ਮਾਨ ਕੇ ਇਹਨੂੰ ਕਹਿਣਾ ਵੀ ਮੈਨੂੰ ਉਹਨਾਂ ਨੇ ਦਬਾਅ ਦਿੱਤਾ ਉਹ ਕਹਿੰਦੇ ਤੇਰੇ ਕੋਲ ਕੰਮ ਨਹੀਂ ਹੁੰਦਾ ਉਹ ਗੁੰਡਾ ਦਾ ਕਰ ਲਾ ਗਿਆ ਕਰ ਲੋ ਛੋਟੀ ਕਰਦਾ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਬਹੁਤ ਮਾੜਾ ਵਿਹਾਰ ਕੀਤਾ ਜਾਂਦਾ ਇਹਨਾਂ ਦੇ ਨਾਲ ਕਿਉਂਕਿ ਦੇਖਿਆ ਜਾਵੇ ਤਾਂ ਹਾਈਟ ਵਸੋ ਬਿਸ਼ੱਕ 3 ਜਾਂ 4 ਫੁੱਟ ਦੀ ਦੋਵਾਂ ਦੀ ਹਾਈਟ ਪਰ ਘਰ ਵੀ ਚਲਾਣਾ ਹੁੰਦਾ ਜੇ ਇਹੋ ਜਿਹੇ ਲੋਕ ਨੇ ਜਿਸ ਤਰ੍ਹਾਂ ਦਾ ਕਰਨਗੇ ਫਿਰ ਇਹੋ ਜਿਹੇ ਲੋਕ ਕਿਸ ਤਰ੍ਹਾਂ ਜ਼ਿੰਦਗੀ ਜੀਣਗੇ ਤੇ ਲੋਕਾਂ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਵਾ ਕਿ ਇਹਨਾਂ ਵਰਗੇ ਲੋਕਾਂ ਨਾਲ ਅਸੀਂ ਇਦਾਂ ਦਾ ਨਾ ਕਰੀਏ ਜਾਂ ਫਿਰ ਰਿਸ਼ਤੇਦਾਰੀ ਦੀ ਵੀ ਗੱਲ ਕਰੀਏ ਜਦੋਂ ਮਾੜਾ ਟਾਈਮ ਆਉਂਦਾ ਉਹ ਸਾਰੇ ਪਿੱਛੇ ਭੱਜ ਜਾਂਦੇ ਨੇ ਛੱਡ ਜਾਂਦੇ ਨੇ ਪਰ ਦੇਖੇ ਜਾਵੇ ਫਿਰ ਵੀ ਜ਼ਿੰਦਗੀ ਕੱਟ ਰਹੇ ਨੇ ਦੋਵੇਂ ਇੱਕ ਆਸ ਦੇ ਵਿੱਚ ਕਿ ਆਪਣੇ ਬੱਚੇ ਨੂੰ ਕੁਝ ਬਣਾਉਣਾ ਚਾਹੁੰਦੇ ਨੇ ਆਪਣੇ ਬੱਚੇ ਦੇ ਨਾਲ ਇੱਕ ਵਧੀਆ ਸਰਕਾਰੀ ਨੌਕਰੀ ਤੇ ਲਗਾਉਣਾ ਚਾਹੁੰਦੇ ਨੇ ਕਿ ਬੱਚੇ ਦੀ ਜ਼ਿੰਦਗੀ ਅੱਗੇ ਵਧੀਆ ਜਾਵੇ ਤੇ ਪਰ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹਾਂਗੇ ਕਿ ਅਕਸਰ ਹੀ ਤੁਸੀਂ ਇਹੋ ਜਿਹੇ ਲੋਕਾਂ ਨੂੰ ਟਿਚਰਾ ਕਰਦੇ ਹੋ ਕਿਉਂਕਿ ਦੇਖਿਆ ਜਾਵੇ ਤਾਂ ਕਿਸੇ ਟਾਈਮ ਵੀ ਜ਼ਿੰਦਗੀ ਸਾਡੇ ਤੇ ਵੀ ਆ ਸਕਦੀ ਹੈ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਕਦੀ ਹਮੇਸ਼ਾ ਇੱਕ ਦੂਜੇ ਦੇ ਨਾਲ ਵਧੀਆ ਰਹਿਣਾ ਚਾਹੀਦਾ ਹੈ ਕਿ ਦੂਜੇ ਲਈ ਸਾਥ ਦੇਣਾ ਚਾਹੀਦਾ ਹੈ ਕੀ ਅਪੀਲ ਕੀ ਕਰਨੀ ਚਾਹੋਗੇ ਇੱਕ ਜਿਹੜੇ ਚੰਗੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਲੋੜ ਲਈ ਕੀ ਅਪੀਲ ਕਰਨੀ ਚਾਹੋ ਮੈਂ ਕਹਿੰਨੀ ਆ ਕਿ ਸਾਨੂੰ ਰਿਕਸ਼ਾ ਲੈ ਕੇ ਦਿੱਤਾ ਜਾਵੇ ਜਿਹੜਾ ਬੈਟਰੀ ਵਾਲਾ ਤੇ ਜਿਹੜਾ ਕਿ ਮੇਰਾ ਪਤੀ ਆਪ ਕੰਮ ਕਰਕੇ ਤੇ ਆਪਣੇ ਘਰ ਪੈਸੇ ਲਿਆਵੇ ਤੇ ਅਸੀਂ ਸੋਨੀ ਜਿੰਦਗੀ ਬੀਤੀਏ ਜਿਹੜਾ ਸਾਡੇ ਨਾਲ ਸ਼ਾਮਤ ਹੋਏਗਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਾਂਗੇ ਅਸੀਂ ਉਹਨਾਂ ਵਾਸਤੇ ਦੁਆ ਕਰਾਂਗੇ ਪ੍ਰਭੂ ਇਹਨਾਂ ਨੂੰ ਹੋਰ ਵੀ ਉੱਚਿਆਂ ਕਰ ਜੀ ਅ ਇਸੜਾ ਕਿ ਇੱਕ ਅਪੀਲ ਲਗਾਈ ਗਈ ਹੈ ਕਿ ਕੰਮ ਜਿਹੜਾ ਰਿਕਸ਼ਾ ਇਹ ਚਲਾਉਂਦੇ ਆ ਸੀਗਾ ਉਹ ਠੀਕ ਨਹੀਂ ਹੈਗਾ ਉਹ ਖਰਾਬ ਹੋ ਚੁੱਕਿਆ ਤੇ ਹੁਣ ਜਿਹੜੇ ਕੰਮ ਤੇ ਜਾਂਦੇ ਹੀ ਉੱਥੇ ਵੀ ਕੰਮ ਕਰਕੇ ਜਿਹੜਾ ਪਾਣੇ ਮੰਜਾ ਦਾ ਕੰਮ ਕਰਦੇ ਜਾਂ ਕੋਈ ਹੋਰ ਪਰ ਦਿਹਾੜੀ ਦਾੜ ਉਹਨੇ ਦਿਹਾੜੀ ਨਹੀਂ ਦਿੰਦੇ ਸੀਗੇ ਤੇ ਘਰ ਦੇ ਵਿੱਚ ਮੁਸ਼ਕਲ ਗੁਜ਼ਾਰਾ ਕਿਉਂਕਿ ਬੱਚਾ ਵੀ ਹੈ ਆਪ ਕੰਮ ਨਹੀਂ ਸਕਤੇ ਆ ਚੱਲ ਨਹੀਂ ਸਕਦੇ ਕਿਉਂਕਿ ਹਾਈਟ ਤੇ ਕਰਕੇ ਮੁਸ਼ਕਲ ਹੈ ਪਰ ਇੱਕ ਅਪੀਲ ਲਗਾਈ ਹੈ ਕਿ ਜੇ ਸਾਨੂੰ ਬੈਟਰੀ ਵਾਲਾ ਰਿਕਸ਼ਾ ਲਿਆ ਦਿੱਤਾ ਜਾਵੇ ਤਾਂ ਸਾਡਾ ਘਰ ਚੱਲ ਸਕਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿਣ ਵਾਲੇ ਨੇ ਇਹਨਾਂ ਵਰਗਿਆਂ ਦੀ ਜ਼ਰੂਰ ਮਦਦ ਕਰੋ ਤਾਂ ਕਿ ਜ਼ਿੰਦਗੀ ਅੱਗੇ ਵਧੀਆ ਕੱਟ ਸਕਰ ਮੈਨੂੰ ਦਿਓ ਜਾਰਾ ਬਾਈ ਸਿਪਸੀ ਕਾਵਲ ਦਾ ਸਿਟੀ ਹੈਡਲਾਈਨਸ ਅਮਨੀ ਸਰ